ਖਬਰ ਤੁਹਾਡੇ ਨਾਲ Firozpur ਤੋਂ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਇੱਕ ਬੈਂਕ ਨਾਲ ਲੱਖਾਂ ਰੁਪਏ ਦੀ ਠੱਗੀ ਜਿਹੜੀ ਆ ਉਹ ਵੱਜ ਗਈ ਹੈ। ਅਸੀਂ ਆਮ ਹੀ ਸੁਣਦੇ ਹਾਂ ਕਿ ਆਮ ਲੋਕਾਂ ਨਾਲ ਠੱਗੀ ਜਿਹੜੀ ਆ ਉਹ ਮਾਰੀ ਜਾਂਦੀ ਆ, ਹਜ਼ਾਰਾਂ ਰੁਪਏ ਦੀ ਠੱਗੀ ਵੱਜਦੀ ਆ ਜਾਂ ਲੱਖਾਂ ਰੁਪਏ ਦੀ ਠੱਗੀ ਵੱਜਦੀ ਆ, ਪਰ Firozpur ਵਿੱਚ ਜਿਹੜਾ ਮਾਮਲਾ ਸਾਹਮਣੇ ਆਇਆ ਉਹ ਹੈਰਾਨ ਕਰ ਦੇਣ ਵਾਲਾ ਕਿ ਇੱਕ ਬੈਂਕ ਨਾਲ ਹੀ ਲੱਖਾਂ ਰੁਪਏ ਦੀ ਠੱਗੀ ਜਿਹੜੀ ਆ ਉਹ ਵੱਜ ਗਈ ਆ। ਸਭ ਤੋਂ ਪਹਿਲਾਂ ਤੁਹਾਨੂੰ ਅ, ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, Firozpur ਦੇ ਇੱਛੇਵਾਲਾ ਰੋਡ ਤੇ ਸਥਿਤ ਇੱਕ state of bank India ਦੀਆਂ ਤਸਵੀਰਾਂ ਹੈ, ਜਿਸ ਨਾਲ ਲੱਖਾਂ ਰੁਪਏ ਦੀ ਠੱਗੀ ਜਿਹੜੀ ਆ ਉਹ ਵੱਜੀ ਆ। ਤਾਂ Firozpur ਦੇ ਥਾਣਾ ਅ, ਸਿਟੀ ਦੇ ਸਿਟੀ ਵਿੱਚ ਅ, ਬੈਂਕ ਮੈਨੇਜਰ ਵੱਲੋਂ ਜਿਹੜਾ ਬਿਆਨ ਆ ਉਹ ਦਰਜ ਕਰਵਾਇਆ ਗਿਆ ਹੈ ਕਿ ਹਰਿਆਣਾ ਕੈਂਥਲ ਦੀ ਰਹਿਣ ਵਾਲੀ ਇੱਕ ਔਰਤ ਨੇ ਆਪਣੇ ਅ, ਜਾਅਲੀ ਦਸਤਾਵੇਜ਼ ਜਿਹੜੇ ਤਿਆਰ ਕਰਵਾ ਕੇ, ਅ, ਜਾਅਲੀ ਆਪਣੇ ਆਪਣਾ I card ਜਿਹੜਾ ਉਹ ਤਿਆਰ ਕਰਵਾ ਕੇ ਤਾਂ ਛਿਆਲੀ ਲੱਖ ਪਚਾਸੀ ਹਜ਼ਾਰ ਰੁਪਏ ਦੀ ਠੱਗੀ ਜਿਹੜੀ ਆ ਉਹ ਮਾਰ ਲਈ ਆ। ਤਾਂ ਇਸ ਬਿਆਨਾਂ ਤੇ ਆਧਾਰ ਤੇ ਪੁਲਿਸ ਨੇ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਤੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਇਸ ਮਾਮਲੇ ਵਿੱਚ ਅ, Firozpur ਦੇ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਸਿੰਘ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਟੋਟਲ ਅਮਾਉਂਟ ਇਹ ਹੈ ਕਿ ਛਿਆਲੀ ਲੱਖ ਪਚਾਸੀ ਹਜ਼ਾਰ। ਇਹ S B I bank ਵਿੱਚ ਜਿਹੜੇ ਕੋਈ ਬਾਹਰੋਂ ਅਹ, ਬਾਹਰਲੀ ਸਟੇਟ ਦੇ ਬੰ- ਅਹ, ਅਹ, ਪੰਜ ਜਾਣੇ ਨੇ ਦੋਸ਼ੀ, ਜਿਨ੍ਹਾਂ ਨੇ ਜਾਅਲੀ ਡਾਕੂਮੈਂਟ ਲਾ ਕੇ ਉਹਨਾਂ ਤੋਂ ਲੋਨ ਲਏ ਔਰ ਬਾਅਦ ਵਿੱਚ ਜਦੋਂ ਬੈਂਕ ਅਥਾਰਟੀ ਨੂੰ ਪਤਾ ਲੱਗਾ, ਉਹਨਾਂ ਨੇ ਕੋਰਟ ਰਾਹੀਂ ਸਾਡੇ ਕੋਲ ਲਿਖਤੀ ਅ, ਕੰਪਲੇਂਟਾਂ ਆ ਚੁੱਕੀਆਂ ਨੇ, ਜਿਹਦੇ ਰਿਗਾਰਡਿੰਗ ਕੱਲ੍ਹ ਪੰਜ ਪਰਚੇ ਦਰਜ ਹੋਏ ਅਲੱਗ-ਅਲੱਗ ਪਰਸਨਸ ਤੇ।
ਸਰ, ਟੋਟਲ
ਇਹ ਟੋਟਲ ਅਮਾਉਂਟ ਜੀ ਛਿਆਲੀ ਲੱਖ ਤੇ ਪਚਾਸੀ ਹਜ਼ਾਰ ਹੈ।
ਤੇ ਸਰ, ਇਹ ਕਿਵੇਂ ਠੱਗੀ ਕਿਵੇਂ ਮਾਰੀ ਸਰ, ਕਿਵੇਂ ਧੋਖਾਧੜੀ ਕਿਵੇਂ ਹੋਈ ਬੈਂਕ?
ਇਹਨਾਂ ਨੇ ਜੀ ਜਾਅਲੀ ਦਸਤਾਵੇਜ਼ ਬਣਾ ਕੇ ਔਰ ਬੈਂਕ ਤੋਂ ਲੋਨ ਲਏ ਹੈ। ਉਹ ਜਦੋਂ ਬਾਅਦ ਵਿੱਚ ਹਾਇਰ ਅਥਾਰਟੀ ਨੂੰ ਪਤਾ ਲੱਗਾ, ਉਹਨਾਂ ਨੇ ਪ੍ਰੋਪਰ ਇਹਨੂੰ ਇੰਟੈਂਸਿਵ ਡੂੰਘਾਈ ਨਾਲ ਵੇਖਿਆ, ਉਹ ਸਾਰੇ ਦਸਤਾਵੇਜ਼ ਇਹਨਾਂ ਦੇ ਜਾਅਲੀ ਨਿਕਲੇ। ਫਿਰ ਉਹਨਾਂ ਨੇ ਕੋਰਟ 'ਚ ਅਪਰੋਚ ਕੀਤੀ। ਸੋ ਜੱਜ ਸਾਹਿਬ ਵੱਲੋਂ ਲਿਖਤੀ ਸਾਨੂੰ ਆਰਡਰ ਆਏ ਹੈ ਪਰਚੇ ਦਰਜ ਕਰਨ ਲਈ।
ਇਸ ਦੇ ਨਾਲ ਕਿਸੇ ਮੁਲਾਜ਼ਮ ਦੀ ਵੀ ਮਿਲੀ ਭੁਗਤ ਪਾਈ ਜਾ ਰਹੀ ਹੈ?
ਇਹ ਆਨਲਾਈਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਹਾਲੇ ਸਾਡੀ, ਉਹ ਬਾਅਦ 'ਚ ਤੱਥ ਸਾਹਮਣੇ ਆਉਣਗੇ।